ਲੋਕ ਸਭਾ ਚੋਣਾਂ ਦੇ ਸਬੰਧ ਵਿੱਚ ਅੱਜ ਫਿਲੌਰ ਦੀ ਪੁਲਿਸ ਨੇ ਫਿਲੌਰ ਸਤਲੁਜ ਦਰਿਆ ਤੇ ਸ਼ੱਕੀ ਵਾਹਨਾਂ ਨੂੰ ਰੋਕ ਕੇ ਉਹਨਾਂ ਦੀ ਚੈਕਿੰਗ ਕੀਤੀ ਅਤੇ ਐਸਐਚਓ ਨੀਰਜ ਕੁਮਾਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਸਖਤ ਚੇਤਾਵਨੀ ਹੈ, ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ, ਨਹੀਂ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇਗੀ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਇਹ ਸਾਡੀ ਹਾਈਟੈਕ ਨਾਕਾ ਹੈ ਜੀ ਸਤਲੁਜ ਪੁਲ ਦੇ ਉੱਤੇ। ਇਸ ਰਿਵਰ ਤੇ ਸਾਡਾ ਇਹ ਪਰਮਾਨੈਂਟ ਨਾਕਾ 24 ਆਵਰਸ ਦਾ। ਇਹ ਸਾਡੀ ਰੂਟੀਨ ਦੀ ਚੈਕਿੰਗ ਆ, ਜਿਹੜੇ ਰੂਟੀਨ ਦੇ ਵਿੱਚ ਰੈਂਡਮਲੀ ਅਸੀਂ ਗੱਡੀ ਰੋਕ ਕੇ ਸਰਚ ਕਰ ਰਹੇ ਹਾਂ ਜੀ। ਇਹ ਕੋਈ ਮਤਲਬ ਸਪੈਸ਼ਲ ਚੈਕਿੰਗ ਨਹੀਂ ਹੈ, ਇਹ ਰੂਟੀਨ ਵਾਲੇ
ਕਿੰਨੀਆਂ ਗੱਡੀਆਂ ਚੈੱਕ ਕਰ ਲਈਆਂ?
ਹੁਣ ਤੱਕ ਅਸੀਂ ਕਰ ਲਈਆਂ ਜੀ 15 ਕੁ ਗੱਡੀਆਂ ਚੈੱਕ ਕੀਤੀਆਂ ਔਰ ਜਿਹੜੇ ਲੋਕਾਂ ਨੂੰ ਇਸ ਤਰ੍ਹਾਂ ਗਾਈਡ ਵੀ ਕਰ ਦਈਦਾ ਜੇ ਕਿਸੇ ਚੀਜ਼ ਦੀ ਰਿਕੁਆਇਰਮੈਂਟ ਹੈ ਉਹਨਾਂ ਨੂੰ, ਕਿਉਂਕਿ ਮੋਸਟਲੀ ਹਾਈਵੇ ਆ, ਹਾਈਵੇ ਤੇ ਟੂਰਿਸਟ ਵੀ ਆ, ਕਿਸੇ ਤਰ੍ਹਾਂ ਦੀ ਗਾਈਡੈਂਸ ਦੀ ਜ਼ਰੂਰਤ ਹੈ, ਉਹਨਾਂ ਨੂੰ ਗਾਈਡ ਵੀ ਕਰੀਦਾ। ਬਾਕੀ ਰੂਟੀਨ 'ਚ ਅਸੀਂ ਥੋਰੋ ਚੈਕਿੰਗ ਕਰੀਦੀ ਹੈ। ਮਤਲਬ ਇਹ ਨਹੀਂ ਹੈ ਕਿ ਅਸੀਂ ਚੈਕਿੰਗ ਕਰਕੇ ਸਰਸਰੀ, ਜਿਹਨੂੰ ਰੋਕਣਾ ਉਹਦੀ ਥੋਰੋ ਚੈਕਿੰਗ ਕਰਕੇ ਫਿਰ ਉਹਨੂੰ ਜਾਣ ਦੇਈਦਾ ਜੀ।
ਜਦੋਂ ਇਲੈਕਸ਼ਨ ਦਾ ਟਾਈਮ ਚੱਲ ਰਿਹਾ, ਸ਼ਰਾਰਤੀ ਅਨਸਰਾਂ ਨੂੰ ਕੀ ਮੈਸੇਜ?
ਇਹਦੇ ਵਾਸਤੇ ਹੈ ਜੀ, ਜੋ ਗਾਈਡਲਾਈਨਸ ਹੈ ਇਲੈਕਸ਼ਨ ਕਮਿਸ਼ਨ ਦੀ, ਉਹਨੂੰ ਸਾਰੇ ਲੋਕਾਂ ਨੂੰ ਵੀ ਅਪੀਲ ਹੈ ਕਿ ਉਹਨੂੰ ਫੋਲੋ ਕਰੋ। ਸ਼ਰਾਰਤੀ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਜੇ ਕੋਈ ਉਹਨਾਂ ਕੋਲ ਐਸੀ ਕੋਈ ਚੀਜ਼ ਮਿਲਦੀ ਹੈ ਤਾਂ ਕਾਨੂੰਨ ਦੇ ਮੁਤਾਬਕ ਕਾਰਵਾਈ ਹੁੰਦੀ ਹੈ।
ਕੋਈ ਸ਼ੱਕੀ ਚੀਜ਼ ਵੀ ਏਦਾਂ ਮਿਲ ਰਹੀ ਹੈ, ਕੀ ਲੱਗਦਾ?
ਹਾਲੇ ਤੱਕ ਤਾਂ ਨਹੀਂ, ਜਿਹੜੀ ਰੂਟੀਨ ਦੀ ਜਿਹੜੇ ਹਾਈਵੇ ਆ, ਹਾਈਵੇ ਤੇ ਜਿਹੜੇ ਰੂਟੀਨ ਦੇ ਪੈਸੇਂਜਰ ਆ ਉਹ ਨਿਕਲਦੇ ਆ ਜੀ।